ਭਿੰਡਰਾਂ ਦਾ ਪਤਾ ਵੀ ਕੈਲੂ ਖੜਾ ਕਰ ਲਿਆ।
ਅੱਛਾ ਜੀ।
ਹੋਰ ਅਜੇ ਫਾਈਨਲ ਨਹੀਂ ਹੋਇਆ ਇਹਨਾਂ ਦਾ ਵੀ ਕਿਹੜਾ ਖੜੂ ਕਿਹੜਾ ਨਾ ਖੜੂਗਾ।
ਸ਼ਾਇਦ ਵਿਜੇਂਦਰ ਸਾਡੀ ਕਨਸਟੀਚੁਐਂਸੀ ਜਿੰਨੀ ਖੂਬਸੂਰਤੀ ਪੰਜਾਬ ਦੀ ਕਿਸੇ ਕਨਸਟੀਚੁਐਂਸੀ ਦੇ ਵਿੱਚ ਨਹੀਂ ਹੈ, ਜਿਹਦਾ ਸਿਹਰਾ ਸ੍ਰੀ ਵਿਜੇਂਦਰ ਸਿੰਗਲਾ ਨੂੰ ਜਾਂਦਾ ਹੈ।
ਮਾਨ ਸਾਹਿਬ ਲਵੇ ਇੱਕ ਗੱਲ ਬਚਾ ਦਿਓ ਜੀ, ਭੁੱਕੀ ਗਣੀਓ ਬੜੇ ਔਖੇ ਆ, ਭੁੱਕੀ ਜ਼ਰੂਰ ਠੇਕੇ ਖੋਲੇ ਜਾਣ, ਸਾਨੂੰ ਠੇਕੇ ਜ਼ਰੂਰ ਚਾਹੀਦੇ ਨੇ। ਸਾਨੂੰ ਜੀ ਮਿਆਦ ਆਮ ਪਾਰਟੀ ਤੇ ਮਿਆਦ ਹੈ ਜੀ, ਪੂਰਾ ਕੰਮ ਕੀਤਾ ਸਾਡਾ ਖੇਤੀਬਾੜੀ ਦਾ, ਸਭ ਤੋਂ ਬਿਜਲੀ ਦਾ।
ਆਮ ਆਦਮੀ ਪਾਰਟੀ ਜੀ।
ਲੱਗਦਾ?
ਹਾਂਜੀ। ਹੋਰ ਕੰਮ ਬਹੁਤ ਕਰਤੇ ਜੀ। ਹੋਰ ਹਾਂ, ਜਿਹੜੇ ਇੱਕ ਇੱਕ ਇੱਕੇ ਰਹਿੰਦੀ ਆ, ਕਹਿੰਦੇ ਇਹ ਵੀ ਕਰ ਦਾਂਗੇ ਪੂਰਾ।
ਚੇਤੀ ਹੋਣਾ ਚਾਹੀਦਾ ਵੀ ਸਹਿਮਤੀ ਨਾਲ ਬਣ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ, ਨਾਲੇ ਭਾਈਚਾਰਾ ਬਣਿਆ ਰਹਿੰਦਾ ਆਪਣਾ।
ਬੰਦੇ ਕਈ ਇਸ ਤਰ੍ਹਾਂ ਮਤਲਬ ਬਹੁਤ ਸੰਮਤੀ ਨਾਲ ਬੰਦੇ ਨੂੰ ਚੁਣਦਾ ਨਾ ਚੰਗੀ ਗੱਲ ਹੈ ਜੀ।
ਸੰਗਰੂਰ ਜ਼ਿਲ੍ਹਾ ਜਾਂ ਸਾਡੇ ਪਿੰਡ ਸਾਡੀ ਕਨਸਟੀਚੁਐਂਸੀ ਦੇ ਵਿੱਚ ਸ੍ਰੀ ਵਿਜੇਂਦਰ ਸਿੰਗਲਾ ਨੇ ਇੰਨੇ ਕੰਮ ਕੀਤੇ ਨੇ, ਜਿਨ੍ਹਾਂ ਨੇ ਦਿੱਤੇ ਹੋਏ ਵਰਸਾਏ ਹੋਏ ਪੈਸੇ ਅੱਜ ਵੀ ਪੰਚਾਇਤਾਂ ਵਰਤ ਰਹੀਆਂ ਨੇ।
ਨਹੀਂ ਦਿੱਤਾ ਜੀ।
ਹੋਰ ਕੰਮ ਬਹੁਤ ਕਰਤੇ ਜੀ।
ਬੰਦ ਕਰਤੀ ਅਸੀਂ ਇਹ ਕੰਮ ਕਰਨ ਵਾਲੇ ਤੇ।
ਕਿਹੜੀ ਸਰਕਾਰ ਨੇ?
ਆ ਜਿਹੜੀ ਖਬਨੀ ਝਾੜੂ ਵਾਲੀ ਨੇ ਕਰੀ ਹੈ, ਉਹਨੇ ਮੋਦੀ ਨੇ ਕਰੀ ਹੈ।
ਅੱਛਾ।
ਇਹ ਕੀ ਪਤਾ ਕਿਹਨੇ ਕਰੀ ਹੈ।
ਉਸ ਦੇ ਰਾਜ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਵੀ ਹੋਈਆਂ, ਇੰਸਟੀਚਿਊਟਸ ਬਣੇ, ਹੋਰ ਕੁਝ ਬਣੇ, ਡੈਮ ਬਣੇ, ਹੋਰ ਬਹੁਤ ਕੁਝ ਵਿਕਾਸ ਹੋਇਆ।
ਦੇਸ਼ ਦੁਨੀਆ ਤੇ ਤੁਹਾਡਾ ਸਵਾਗਤ ਹੈ। ਅੱਜ ਪਿੰਡ ਬਾਲੀਆਂ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ। ਆਉਣ ਵਾਲੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਵਿੱਚ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਜਾਂ ਕਿਹੜੀ ਪਾਰਟੀ ਦੇ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣਨਗੇ। ਪਿੰਡ ਬਾਲੀਆਂ ਦੇ ਵਿੱਚ ਸੱਥ ਵਿੱਚ ਬੈਠਾ, ਜਿੱਥੇ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਅ, ਤਾਸ਼ ਖੇਡ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਹੈ ਬਾਪੂ ਜੀ?
ਮੇਰਾ ਨਾਮ ਜੀ ਪਰਮਜੀਤ ਕੁਮਾਰ, ਪਿੰਡ ਵਾਲੀਆਂ ਜੀ।
ਕੀ ਕਹਿਣਾ ਚਾਹੋਗੇ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਆ ਰਹੀਆਂ ਨੇ, ਕਿਸ ਪਾਰਟੀ ਦੀ ਸਰਕਾਰ ਆ, ਆ, ਪਾਰਟੀ ਦੇ ਬੰਦੇ ਜਿੱਤ ਸਕਦੇ ਨੇ?
ਸਾਨੂੰ ਜੀ ਮਿਆਦ ਆਮ ਪਾਰਟੀ ਤੇ ਮਿਆਦ ਹੈ ਜੀ, ਪੂਰਾ ਕੰਮ ਕੀਤਾ ਸਾਡਾ ਖੇਤੀਬਾੜੀ ਦਾ, ਸਭ ਤੋਂ ਬਿਜਲੀ ਦਾ ਸਾਨੂੰ ਜ਼ਰੂਰੀ ਹੈ ਜੀ, ਜਿਹੜੀ ਦਿਨੇ ਦਿਨੇ ਅਸੀਂ ਆਪਦੀ ਫਸਲ ਨੂੰ ਰਮਾ ਕੇ ਦਿਨੇ ਹੀ ਮੋਟਰ ਬੰਦ ਕਰਕੇ ਆਉਂਦੇ ਹਾਂ। ਤੇ ਦੂਜੇ ਨੰਬਰ ਤੇ ਸਾਨੂੰ ਬਸ ਮਾਨ ਸਾਹਿਬ ਲਵੇ ਇੱਕ ਗੱਲ ਬਚਾ ਦਿਓ ਜੀ, ਭੁੱਕੀ ਗਣੀਓ ਬੜੇ ਔਖੇ ਆ, ਭੁੱਕੀ ਜ਼ਰੂਰ ਠੇਕੇ ਖੋਲੇ ਜਾਣ, ਸਾਨੂੰ ਠੇਕੇ ਜ਼ਰੂਰ ਚਾਹੀਦੇ ਨੇ।
ਹੋ ਬਜ਼ੁਰਗਾਂ ਦੀ ਡਿਮਾਂਡ ਹੀ ਬੜੀ ਤਕੜੀ ਆ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਆ ਵੀਰ?
ਬਈ ਮੇਰਾ ਨਾਮ ਤਜਿੰਦਰਪਾਲ ਸਿੰਘ ਆ।
ਹਾਂ।
ਇੱਥੇ ਪਿੰਡ ਜਿਹੜਾ ਮੈਡੀਕਲ ਨਸ਼ਾ ਚੱਲਦਾ, ਟੀਕੇ ਲਾ ਲਾ ਕੇ ਨੌਜਵਾਨ ਮੁੰਡੇ ਮਰਦੇ ਨੇ, ਠੀਕ ਆ, ਉਹ ਮੈਡੀਕਲ ਨਸ਼ਾ ਬੰਦ ਹੋ ਜਾਊਗਾ, ਠੀਕ ਆ, ਜੇ ਭੁੱਕੀ ਦੇ ਠੇਕੇ ਖੁੱਲੇ ਜਾਣ, ਠੀਕ ਆ। ਇਹ ਸਰਕਾਰਾਂ ਨੂੰ ਗਲਤ ਫਹਿਮੀ ਆ ਵੀ ਜ਼ਿਆਦੇ ਲੱਗ ਜਾਣਗੇ, ਐਂ ਲੱਗ ਜਾਣਗੇ, ਇਹਦੇ ਨਾਲ ਵਧੀਆ ਕੰਮ ਇਹ ਹੋਊਗਾ। ਜਿਹੜਾ ਬੰਦਾ ਭੁ- ਭੁੱਕੀ ਭਾਕੀ ਖਾਂਦਾ, ਕੰਮੇ ਕਰਦਾ, ਕੋਈ ਮਾੜਾ ਕੰਮ ਨਹੀਂ ਕਰਦਾ, ਦਾਰੂ ਪੀਂਦਾ ਅਗਲਾ ਨ- ਡਿੱਗਿਆ ਰਹਿੰਦਾ, ਸਾਰਾ ਕੁਝ ਹੋਇਆ ਰਹਿੰਦਾ। ਇਹ ਸਰਕਾਰ ਇਹ ਕੰਮ ਕਰਦੇ ਤਾਂ ਸਰਕਾਰ ਹਾਰਦੀ ਹੀ ਨਹੀਂ ਕਿਸੇ ਟਾਈਮ ਵੀ।
ਅ, ਕੀ ਲੱਗਦਾ ਕਿਸ ਤਰ੍ਹਾਂ, ਕਿਉਂਕਿ ਅ, ਹੋਰ ਪਾਰਟੀਆਂ ਵੀ ਅ, ਅ, ਮਾ- ਆ ਰਹੀਆਂ ਨੇ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਅ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਤੇ ਬਲਾਕ ਸੰਮਤੀ ਦੀਆਂ ਵੋਟਾਂ ਹਮੇਸ਼ਾ ਪਿੰਡਾਂ ਦੇ ਵਿੱਚ ਹੀ ਪੈਂਦੀਆਂ ਨੇ। ਅ, ਅ, ਜ- ਹਲੇ ਤੱਕ ਸੰਗਰੂਰ ਦੇ ਵਿੱਚ ਜਾਂ ਮੰਗਵਾਲ ਜ਼ੋਨ ਦੇ ਅੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਤੇ ਇੱਕ ਕਾਂਗਰਸ ਦੇ ਉਮੀਦਵਾਰ ਨੇ ਦਾਅਵੇਦਾਰੀ ਠੋਕੀ ਆ, ਬਾਕੀ ਪਾਰਟੀਆਂ ਨੇ ਨਹੀਂ ਠੋਕੀ। ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਬਈ ਹਜੇ ਤਾਂ ਸਾਨੂੰ ਤਾਂ ਉਮੀਦਵਾਰ ਦੀ ਨਹੀਂ ਪਤਾ ਲੱਗਿਆ ਕਿਹੜੇ ਕਿਹੜੇ ਖੜੇ ਨੇ। ਜੇ ਪਤਾ ਲੱਗੂਗਾ, ਭਿੰਡਰਾਂ ਦਾ ਪਤਾ ਵੀ ਕੈਲੂ ਖੜਾ ਕਰ ਲਿਆ, ਹੋਰ ਅਜੇ ਫਾਈਨਲ ਨਹੀਂ ਹੋਇਆ ਇਹਨਾਂ ਦਾ ਵੀ ਕਿਹੜਾ ਖੜੂ ਕਿਹੜਾ ਨਾ ਖੜੂਗਾ।
ਅੱਛਾ ਜੀ।
ਜੇ ਪਤਾ
ਪੰਜਾਬ 'ਚ ਮਨਜੀਤ ਸਿੰਘ ਕੈਲੂ ਆ ਜੋ ਸਰਪੰਚ ਆ, ਭਾ- ਸਾਬਕਾ ਸਰਪੰਚ ਭਿੰਡਰਾਂ ਦਾ, ਉਹਨੇ ਇੱਕ ਨਿਵੇਕਲੀ ਉਪਰਾ- ਅ, ਉਪਰਾਲਾ ਕੀਤਾ, ਸਰਬਸੰਮਤੀ ਨਾਲ ਆਪਣੇ ਪਿੰਡ ਦਾ ਬਲਾਕ ਮੈਂਬਰ, ਬਲਾਕ ਸੰਮਤੀ ਦਾ ਮੈਂਬਰ ਚੁਣ ਲਿਆ।
ਉਹ ਬਾਈ ਉਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਉਹਨਾਂ ਨੇ। ਹਰੇਕ ਪਿੰਡ 'ਚ ਇੱਦਾਂ ਹੀ ਹੋਣਾ ਚਾਹੀਦਾ ਵੀ ਸਹਿਮਤੀ ਨਾਲ ਬਣ ਜੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ, ਨਾਲੇ ਭਾਈਚਾਰਾ ਬਣਿਆ ਰਹਿੰਦਾ ਆਪਣਾ। ਸਹਿਮਤੀ ਨਾਲ ਬਣਨਾ ਚਾਹੀਦਾ, ਸਰਪੰਚ ਵੀ ਸਹਿਮਤੀ ਨਾਲ ਬਣਨਾ ਚਾਹੀਦਾ, ਮੈਂਬਰ ਵੀ ਸਹਿਮਤੀ ਨਾਲ ਬਣਨੇ ਚਾਹੀਦੇ ਨੇ। ਇਹ ਕੰਮ ਹੋਣਾ ਚਾਹੀਦਾ ਬਹੁਤ, ਉਹ ਕੰਮ ਉਹਦਾ ਸ਼ਲਾਘਾਯੋਗ ਹੈਗਾ ਬਾਈ।
ਹੋਰ ਸਾਥ ਨਹੀਂ ਦਿੰਦਾ। ਹੁਣ ਬਾਹਲਾ ਪਾਰਟੀਆਂ ਦਾ ਕੰਮ ਚੱਲ ਰਿਹਾ ਜੀ ਪਿੰਡਾਂ 'ਚ, ਇਹ ਇੱਕ ਦੂਜੇ ਦੇ ਉੱਠਣੋਂ ਬੈਠਣੋਂ ਵੀ ਗਏ ਲੋਕ। ਜਿਵੇਂ ਹੁਣ ਸਾਰੇ ਬੰਦੇ ਕਈ ਇਸ ਤਰ੍ਹਾਂ ਮਤਲਬ ਬਹੁਤ ਸੰਮਤੀ ਨਾਲ ਬੰਦੇ ਨੂੰ ਚੁਣਦਾ ਨਾ ਚੰਗੀ ਗੱਲ ਹੈ ਜੀ।
ਹਾਂ, ਇਹਨਾਂ ਦਾ ਕਹਿਣਾ ਕਿ ਅ, ਜੋ ਸਰਬਸੰਮਤੀ ਨਾਲ ਚੁਣਿਆ ਜਾਵੇ ਉਹ ਬਹੁਤ ਅ, ਚੰਗਾ ਉਪਰਾਲਾ ਹੁੰਦਾ ਹੈ। ਹੋਰ ਵੀ ਵੀਰ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਤਰਿੰਦਰ ਸਿੰਘ।
ਤੇਜਿੰਦਰ ਸਿੰਘ, ਕਿਸ ਤਰ੍ਹਾਂ ਦੇਖਦੇ ਹੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਰਹੀਆਂ ਨੇ?
ਦੇਖੋ ਜੀ, ਹੁਣ ਬਹੁਤ ਵਧੀਆ।
ਕਿਹੜੀ ਪਾਰਟੀ ਦਾ ਲੱਗਦਾ ਕੈਂਡੀਡੇਟ ਜਾਂ ਕਿਹੜੀ ਪਾਰਟੀ ਅੱਗੇ ਆ ਸਕਦੀ ਆ?
ਆਮ ਆਦਮੀ ਪਾਰਟੀ ਜੀ।
ਲੱਗਦਾ?
ਹਾਂਜੀ।
ਕਿਉਂਕਿ ਹਾਲੇ ਤੱਕ ਬ- ਬਜ਼ੁਰਗ ਔਰਤਾਂ ਨੂੰ ਜਾਂ ਲੇਡੀਜ਼ ਨੂੰ ਆਪਣੇ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਨਹੀਂ ਦਿੱਤਾ ਜੀ।
ਹੋਰ ਕੰਮ ਬਹੁਤ ਕਰਤੇ ਜੀ ਹੋਰ। ਹਾਂ, ਜਿਹੜੇ ਇੱਕ ਇੱਕ ਸ- ਇੱਕੇ ਰਹਿੰਦੀ ਆ, ਕਹਿੰਦੇ ਇਹ ਵੀ ਕਰ ਦਾਂਗੇ ਪੂਰਾ।
ਕੀ ਨਾਮ ਹੈ ਜੀ ਆਪਣਾ?
ਕਮਲਜੀਤ ਆ।
ਅਹ ਕੀ ਕਹਿਣਾ ਚਾਹੋਗੇ, ਹੁਣ ਵੋਟਾਂ ਆ ਰਹੀਆਂ ਨੇ, ਵੀ ਕਿਸ ਨੂੰ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਵੀ ਮੇਰੀ ਪੈਨਸ਼ਨ ਨਹੀਂ ਲੱਗੀ, ਮੇਰੇ ਢੂਹੀ ਤੇ ਚੇਪਿਆ ਵੀ ਲੱਗਦੇ ਆ, ਦਵਾਈ ਮੇਰੀ ਸ਼ੁਰੂ ਚੱਲੀ ਰਹਿੰਦੀ ਆ, ਆ ਬਿਮਾਰੀ ਚੱਲ ਰਹੀ ਹੈ, ਇਹ ਚੱਲ ਰਹੀ ਹੈ।
ਜੇ ਨਵੀਂ ਕੋਈ ਅਹ, ਪਾਰਟੀ ਦੇ ਕੈਂਡੀਡੇਟ ਆਉਣਗੇ, ਕੀ ਲੱਗਦਾ ਤੁਹਾਡੀ ਪੈਨਸ਼ਨ ਲੱਗ ਜੇਗੀ?
ਲੱਗ ਜੇਗੀ ਫਿਰ ਤਾਂ ਵਧੀਆ ਭਾਈ, ਜਾ ਸਕਾਵਾਂ ਤੁਹਾਡੇ, ਫਿਰ ਤਾਂ ਵਧੀਆ ਜੇ ਲੱਗੂਗੀ।
ਹੁਣ ਤੱਕ ਕਿਉਂ ਨਹੀਂ ਲੱਗੀ?
ਕੀ ਪਤਾ, ਕੋਈ ਸਾਈਨ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ, ਜਵਾਬ ਦੇਈ ਜਾਂਦੇ ਨੇ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਚ?
ਆਮ ਪਾਰਟੀ ਚ ਮੈਂ ਆਹ ਜਿਹੜੇ ਉਹ ਆਈ ਤੀ ਆ ਭਾਈ ਨਾਲ, ਉਹ ਕੀ ਕਹਿੰਦੇ ਹੁੰਦੇ ਨੇ, ਉਹਦੇ ਨਾਲ ਸਾਰੇ ਪਿੰਡ ਚ ਫਿਰੀ ਆ ਮੈਂ।
ਅੱਛਾ ਜੀ।
ਬਰਾਜ ਨਾਲ।
ਅੱਛਾ ਜੀ।
ਫਿਰ ਉਹ ਜਿੱਤਿਆਈ ਤੇ ਅਸੀਂ ਨੇ ਪਿੰਡ ਚ ਸਾਰਿਆਂ ਨੇ।
ਅੱਛਾ, ਤੁਹਾਡੀ ਪੈਨਸ਼ਨ ਨਹੀਂ
ਨਾ, ਕੁਛ ਨਹੀਂ ਲੱਗਾ ਮੇਰਾ।
ਰੂਪ ਸਿੰਘ।
ਆ ਕੀ ਕਹਿਣਾ ਚਾਹੋਗੇ?
ਸਾਡੀ ਨਰੇਗਾ ਬੰਦ ਕਰਤੀ, ਅਸੀਂ ਇਹ ਕੰਮ ਕਰਨ ਵਾਲੇ ਤੇ।
ਕਿਹੜੀ ਸਰਕਾਰ ਨੇ?
ਆ ਜਿਹੜੀ ਖਬਨੀ ਝਾੜੂ ਵਾਲੀ ਨੇ ਕਰੀ ਹੈ, ਉਹਨੇ ਮੋਦੀ ਨੇ ਕਰੀ ਹੈ।
ਅੱਛਾ।
ਇਹ ਕੀ ਪਤਾ ਕਿਹਨੇ ਕਰੀ ਹੈ। ਆਹ ਸਾਡੀ ਕਣਕ ਹੈ, ਇਹ ਨਹੀਂ ਆਹ ਝਾੜੂ ਵਾਲਾ ਦੇ ਰਿਹਾ। ਜਿੱਦੇ ਦੇ ਹੋਏ ਆ ਉਦੇ ਦੀ ਕਣਕ ਨਹੀਂ ਮਿਲੀ ਸਾਨੂੰ, ਚਾਰ ਤਿੰਨ ਰੁਪਈਆਂ ਵਾਲੀ, ਚਾਰ ਰੁਪਈਆਂ ਵਾਲੀ। ਹੈਂ?
ਹੋਰ ਕੀ ਕੀ ਚੀਜ਼ਾਂ ਤੁਹਾਡੀਆਂ?
ਸਾਨੂੰ ਤਾਂ ਕੁਛ ਵੀ ਨਹੀਂ ਦਿੱਤਾ ਇਹਨੇ ਝਾੜੂ ਵਾਲੇ ਨੇ, ਸਾਡੇ ਤਾਂ ਉਹ।
ਪਿੰਡ ਵਾਲੀਆਂ ਦੇ ਵਿੱਚ ਲੱਗੇ ਹੋਏ ਆ, ਲਗਾਤਾਰ ਲੋਕਾਂ ਦੇ ਵਿਚਾਰ ਵੀ ਲੈ ਰਹੇ ਹਾਂ। ਅ, ਸੱਥਾਂ ਵਿੱਚ ਬੈਠੇ ਨੇ ਬਜ਼ੁਰਗ ਲੋਕ, ਉਹਨਾਂ ਨਾਲ ਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਗੁਰਦੀਪ ਸਿੰਘ ਜੀ।
ਅ, ਗੁਰਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ, ਆਉਣ ਵਾਲੀਆਂ ਵੋਟਾਂ ਨੇ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ, ਕਿਸ ਪਾਰਟੀ ਨੂੰ ਦੇਖਦੇ ਹੋ ਤਾਂ ਕਿਸ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋ?
ਅਸਲ ਦੇ ਵਿੱਚ ਸਾਡਾ ਸਮਾਜ ਵੋਟ ਬਾਦ ਦੇ ਵਿੱਚ ਉਲਝ ਕੇ ਰਹਿ ਗਿਆ। ਤੁਸੀਂ ਇਹ ਸਾਨੂੰ ਦੱਸਿਆ ਆ ਕੇ ਕਿ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਨੇ, ਪਰ ਇੱਥੇ ਕਿਸੇ ਨੂੰ ਕਿਸੇ ਨੂੰ ਵੀ ਇਸ ਸੰਗਤ ਨੂੰ ਪਤਾ ਨਹੀਂ ਹੈ ਵੀ ਜ਼ਿਲ੍ਹਾ ਪ੍ਰੀਸ਼ਦ ਜਾਂ ਅਮ, ਆਪਣਾ ਬਲਾਕ ਸੰਮਤੀ ਦੀਆਂ ਵੋਟਾਂ ਨੇ। ਲੋਕਾਂ ਨੂੰ ਅਸਲ 'ਚ ਬਰੋ ਵੋਟਵਾਦ ਤੋਂ ਭਰੋਸਾ ਉੱਠਦਾ ਜਾ ਰਿਹਾ ਹੈ। ਸ਼ੁਰੂ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਬਵੰਜਾ ਦੇ ਵਿੱਚ ਜਾਂ ਪਹਿਲੀ ਇਲੈਕਸ਼ਨ ਹੋਈ ਆ, ਉਸ ਤੋਂ ਲੈ ਕੇ ਹੁਣ ਤੱਕਰ ਜਿੰਨੀਆਂ ਵੀ ਪਾਰਟੀਆਂ ਨੇ ਹਿੰਦੁਸਤਾਨ ਦੇ ਵਿੱਚ ਕੰਮ ਕਰਿਆ ਜਾਂ ਰਾਜ ਕਰਿਆ, ਉਹਨਾਂ ਸਾਰਿਆਂ ਚੋਂ ਵੱਧ ਸਮਾਂ ਕਾਂਗਰਸ ਨੇ ਰਾਜ ਕੀਤਾ। ਕਾਂਗਰਸ ਦੇ ਰਾਜ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਵੀ ਹੋਈਆਂ, ਇੰਸਟੀਚਿਊਟਸ ਬਣੇ, ਹੋਰ ਕੁਝ ਬਣੇ, ਡੈਮ ਬਣੇ, ਹੋਰ ਬਹੁਤ ਕੁਝ ਵਿਕਾਸ ਹੋਇਆ। ਪਰ ਸਮੇਂ ਦੇ ਰਾਜਨੀਤੀ ਦੇ ਬਦਲਣ ਦੇ ਨਾਲ ਲੋਕ ਲੋਕਾਂ ਨੂੰ ਧਰਮਵਾਦ ਦੇ ਵਿੱਚ ਉਲਝਾਇਆ ਗਿਆ। ਧਰਮਵਾਦ ਦੇ ਵਿੱਚ ਆ ਕੇ ਐਸੀਆਂ ਫਾਸੀਵਾਦੀ ਸਰਕਾਰਾਂ ਇੱਥੇ ਬਣੀਆਂ ਜਿਹੜੀਆਂ ਅੱਜ ਮੌਕੇ ਦੇ ਉੱਤੇ ਰਾਜ ਕਰ ਰਹੀਆਂ ਨੇ। ਪਰ ਇਹਨਾਂ ਰਾਜਾਂ ਨੇ, ਇਹਨਾਂ ਰਾਜਿਆਂ ਨੇ, ਰਾਜੇ ਨੇ ਹੁਣ ਇਹ ਪ੍ਰਧਾਨ ਮੰਤਰੀ ਨਹੀਂ ਹਨ, ਇਹਨਾਂ ਨੇ ਸਾਡੀਆਂ ਬਣਾਈਆਂ ਹੋਈਆਂ ਹਿੰਦੁਸਤਾਨ ਦੇ ਖੂਨ ਪਸੀਨੇ ਦੇ ਲੋਕਾਂ ਦੇ ਪੈਸੇ ਦੇ ਨਾਲ ਬਣੇ ਹੋਏ ਇੰਸਟੀਚਿਊਟ ਸਾਰੇ ਹੀ ਕਾਰਪੋਰੇਟਾਂ ਨੂੰ ਵੇਚ ਦਿੱਤੇ ਨੇ, ਜਿਸ ਤੋਂ ਸਾਨੂੰ ਇੰਡੀਅਨ ਆਇਲ ਲਾ ਲਓ, ਭਾਰਤ ਪੈਟਰੋਲੀਅਮ ਲਾ ਲਓ, ਜਿਨ੍ਹਾਂ ਇੰਸਟੀਚਿਊਟਾਂ ਦੀ ਕਮਾਈ ਸਾਡੇ ਖਜ਼ਾਨੇ ਨੂੰ ਜਾਂਦੀ ਸੀ, ਅੱਜ ਉਹ ਇੰਸਟੀਚਿਊਟਾਂ ਦੀ ਕਮਾਈ ਕਿਸੇ ਕਾਰਪੋਰੇਟ ਦੇ ਘਰਾਣੇ ਨੂੰ ਜਾ ਰਹੀ ਹੈ, ਜਿਹਦੇ ਕਰਕੇ ਇੱਥੇ ਗਿਰਾਵਟ ਆ ਰਹੀ ਹੈ। ਤੁਸੀਂ ਆਪ ਦੇਖੋ, ਪੰਜਾਬ ਸੰਨ ਦੋ ਹਜ਼ਾਰ ਦੇ ਵਿੱਚ ਸਰਪਲਸ ਮਨੀ ਸਟੇਟ ਸੀ। ਦੋ ਹਜ਼ਾਰ ਦੇ ਵਿੱਚ ਹਿੰਦ- ਪੰਜਾਬ ਦੇ ਉੱਤੇ ਕੋਈ ਕਰਜ਼ਾ ਨਹੀਂ ਸੀ, ਆਪਦੇ ਪੈਸੇ ਨਾਲ ਪੰਜਾਬ ਕੰਮ ਕਰਦਾ ਸੀ। ਇਹਨਾਂ ਪੱਚੀ ਸਾਲਾਂ ਦੇ ਵਿੱਚ ਅੱਜ ਅਸੀਂ ਸਾਢੇ ਚਾਰ ਲੱਖ ਕਰੋੜ ਦੇ ਕਰਜ਼ਈ ਹਾਂ। ਜੋ ਪੰਜਾਬ ਦੇ ਵਿੱਚ ਜੱਪ- ਬੱਚਾ ਜੰਮਦਾ ਹੈ, ਉਹ ਢਾਈ ਲੱਖ ਉਹਦੇ ਸਿਰ ਤੇ ਕਰਜ਼ਾ ਅੱਜ ਜੰਮਦੇ ਦੇ ਸਿਰ ਤੇ, ਉਹ ਉਹਨੂੰ ਤੇ ਉਹਦੀਆਂ ਆਉਣ ਵਾਲੀਆਂ ਨਸਲਾਂ ਨੂੰ ਲਾਹੁਣਾ ਹੀ ਪਏਗਾ। ਸੋ ਹਿੰਦੁਸਤਾਨ ਇਹਨਾਂ ਮੁੱਦਿਆਂ ਦੇ ਵਿੱਚ ਉਲਝ ਕੇ ਰਹਿ ਗਿਆ। ਸਿਆਸਤ ਦੇ ਉੱਤੇ ਬਹੁਤ ਵੱਡਾ ਗਲਬਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਵਿੱਚ ਵੀ ਮੂਵਮੈਂਟਾਂ ਆ ਰਹੀਆਂ ਨੇ, ਖੱਬੇ ਪੱਖੀ ਲਹਿਰਾਂ ਉੱਠ ਰਹੀਆਂ ਨੇ, ਉੱਠਣਗੀਆਂ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਸਮਾਜ ਨੂੰ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ, ਸਮਾਜ ਅੱਗੇ ਵਧੇਗਾ ਹੀ ਵਧੇਗਾ। ਇਹ ਇੱਕ ਕੁਦਰਤੀ ਵਰਤਾਰਾ ਹੈ। ਪਰ ਸਮੇਂ ਦੇ ਨਾਲ ਨਾਲ ਜੇ ਅਸੀਂ ਕਹੀਏ, ਸਾਡਾ ਸੰਗਰੂਰ ਜ਼ਿਲ੍ਹਾ ਜਾਂ ਸਾਡੇ ਪਿੰਡ, ਸਾਡੀ ਕੌਂਸਟੀਚੁਐਂਸੀ ਦੇ ਵਿੱਚ ਸ੍ਰੀ ਵਿਜੇਂਦਰ ਸਿੰਗਲਾ ਨੇ ਇੰਨੇ ਕੰਮ ਕੀਤੇ ਨੇ, ਜਿਨ੍ਹਾਂ ਦੇ ਦਿੱਤੇ ਹੋਏ ਵਰਸਾਏ ਹੋਏ ਪੈਸੇ ਅੱਜ ਵੀ ਪੰਚਾਇਤਾਂ ਵਰਤ ਰਹੀਆਂ ਨੇ।
ਪਰ ਸਾਡੇ ਇਹੋ ਜਿਹੇ ਅਸੀਂ ਉਲਝ ਗਏ ਇਸ ਤਾਣੇ ਬਾਣੇ ਦੇ ਵਿੱਚ, ਵੋਟਰ ਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਕਿਹਨੂੰ ਵੋਟ ਪਾਵਾਂ, ਕਿਹਨੂੰ ਵੋਟ ਨਾ ਪਾਵਾਂ। ਸ਼ਾਇਦ ਵਿਜੇ ਇੰਦਰ ਸਾਡੀ ਕੌਂਸਟੀਚੁਐਂਸੀ ਜਿੰਨੀ ਖੂਬਸੂਰਤੀ ਪੰਜਾਬ ਦੀ ਕਿਸੇ ਕੌਂਸਟੀਚੁਐਂਸੀ ਦੇ ਵਿੱਚ ਨਹੀਂ ਹੈ, ਜਿਹਦਾ ਸਿਹਰਾ ਸ੍ਰੀ ਵਿਜੇ ਇੰਦਰ ਸਿੰਗਲੇ ਨੂੰ ਜਾਂਦਾ ਹੈ। ਅਸੀਂ ਇਹਨਾਂ ਵੋਟਾਂ ਦੇ ਵਿੱਚ ਕਾਂਗਰਸ ਨਾਲ ਸਮਰਥਨ ਕਰਦੇ ਹਾਂ ਔਰ ਭਰਪੂਰ ਵੋਟਾਂ ਪਾਵਾਂਗੇ। ਧੰਨਵਾਦ।
ਹੋਰ ਵੀ ਨੌਜਵਾਨ ਨੇ ਇੱਥੇ, ਗੱਲਬਾਤ ਕਰ ਲੈਂਦੇ ਆ। ਕੁਝ ਕਹੋਗੇ? ਨੌਜਵਾਨ ਥੋੜਾ ਘਬਰਾ ਗਏ ਕਿਉਂਕਿ ਚੋਣਾਂ ਦਾ ਮੁੱਦਾ ਹੁੰਦਾ ਹੈ, ਕਈ ਵਾਰ ਅ, ਕੋਈ ਗੱਲਬਾਤ ਬਾਹਰ ਆ ਜਾਂਦੀ ਹੈ। ਇਹ ਸੀ ਪਿੰਡ ਬਾਲੀਆਂ ਦੇ ਲੋਕ ਜਿਨ੍ਹਾਂ ਨੇ ਆਪਣੇ ਅ, ਅੰਦਰ ਦੀ ਭਾਵਨਾਵਾਂ ਨੂੰ ਪ੍ਰਗਟਾਇਆ। ਕੁਝ ਲੋਕਾਂ ਨੂੰ ਇਹ ਵੀ ਹਲੇ ਪਤਾ ਨਹੀਂ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ- ਹੋਣ ਵਾਲੀਆਂ ਨੇ, ਪਰ ਦੇਖਦੇ ਹਾਂ ਕਦੋਂ ਪੰਜਾਬ ਸਰਕਾਰ ਨੋਟੀਫਿਕੇਸ਼ਨ ਕਰਦੀ ਆ। ਪਰ ਕੁਝ ਕੈਂਡੀਡੇਟ ਜੋ ਕਿ ਲਗਾਤਾਰ ਪਿੰਡਾਂ ਦੇ ਵਿੱਚ ਆਪਣਾ ਹੋਲਡ ਬਣਾਉਣ ਜਾ ਰਹੇ ਹਨ, ਲਗਾਤਾਰ ਪਿੰਡਾਂ ਦੇ ਲੋਕਾਂ ਨੂੰ ਮਿਲ ਰਹੇ ਹਨ। ਇਹ ਜਾਣਕਾਰੀ ਮਿਲੀ ਆ ਕਿ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਸੰਪਰਕ ਸਾਧ ਰਹੇ ਹਨ। ਤੁਸੀਂ ਦੇਖਦੇ ਰਹੋ ਦੇਸ਼ ਦੁਨੀਆ, ਮੈਂ ਹਰਪਾਲ ਸਿੰਘ ਘਾਬਦਾਂ ਸੰਗ।